ਸਤਿ ਸ਼੍ਰੀ ਅਕਾਲ ਜੀ, ਮੈਂ Dharminder Mukerian, ਜਨਰਲ ਸੈਕਟਰੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਅੰਦੋਲਨ ਲਗਭਗ ਪਿਛਲੇ 5 ਦਹਾਕਿਆਂ ਤੋਂ ਲਗਾਤਾਰ ਪੂਰੇ ਪੰਜਾਬ ਦੀ ਕਿਸਾਨੀ ਦੀ ਅਗਵਾਈ ਕਰ ਰਹੇ ਆ। ਇਸ ਅੰਦੋਲਨ ਦੇ ਵਿੱਚ ਕਹਿ ਲਈਏ ਵੀ ਕਿਸਾਨ ਸ਼ੁਰੂਆਤੀ ਦੌਰ ਦੇ ਵਿੱਚ ਖੇਤੀ ਦੇ ਤਿੰਨ ਕਾਲੇ ਕਾਨੂੰਨਾਂ ਦੇ ਵਿਰੁੱਧ ਤੇ ਚੌਥੇ ਬਿਜਲੀ ਸੋਧ ਬਿੱਲ ਨੂੰ ਰੱਦ ਕਰਾਉਣ ਦੇ ਲਈ ਇੱਕ ਵਿਸ਼ਾਲ ਅੰਦੋਲਨ ਦੇ ਰੂਪ ਦੇ ਵਿੱਚ ਨਿਕਲੇ ਆ। ਕਿਸਾਨ ਜਥੇਬੰਦੀਆਂ ਜਾਂ ਜਥੇਬੰਦੀ ਸ਼ਬਦ, ਟ੍ਰੇਡ ਯੂਨੀਅਨ ਜਾਂ ਯੂਨੀਅਨ ਇਸ ਕਿਸਾਨੀ ਅੰਦੋਲਨ ਦੇ ਵਿੱਚ ਬਖੂਬੀ ਦਿਖਣਾ ਨੂੰ ਮਿਲਿਆ। ਤੇ ਮੈਨੂੰ ਲੱਗਦਾ ਵੀ ਲੋਕ ਕਿਸਾਨ ਜਾਂ ਕਿਸਾਨ ਜਥੇਬੰਦੀਆਂ ਕਈ ਲੰਬੇ ਸਮੇਂ ਤੋਂ ਲੜਦੀ ਪਈਆਂ ਸੀਗੀਆਂ, ਪਰ ਆਮ ਸਧਾਰਨ ਘਰਾਂ ਦੇ ਵਿੱਚ, ਆਮ ਸਧਾਰਨ ਲੋਕਾਂ ਦੇ ਕੋਲ ਕਿਸਾਨ ਜਥੇਬੰਦੀਆਂ ਜਾਂ ਸੰਯੁਕਤ ਕਿਸਾਨ ਮੋਰਚੇ ਦੇ ਬਾਰੇ ਖੇਤੀ ਦੇ ਤਿੰਨ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ, ਚੌਥਾ ਬਿਜਲੀ ਸੋਧ ਬਿੱਲ ਨੂੰ ਰੱਦ ਕਰਾਉਣ ਦੇ ਲਈ ਜਿਹੜਾ ਅੰਦੋਲਨ ਚੱਲਿਆ, ਉਹਦੇ ਰੂਪ ਦੇ ਵਿੱਚ ਹੀ ਪਤਾ ਲੱਗਾ ਆ। ਤੇ ਤਿੰਨ ਕਾਨੂੰਨ ਪੂਰਾ ਇੱਕ ਸਾਲ ਦਿੱਲੀ ਦੇ ਅਲੱਗ-ਅਲੱਗ ਪੰਜ ਬਾਰਡਰਾਂ ਤੇ ਬੈਠ ਕੇ ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਰੱਦ ਕਰਾਏ ਤੇ ਉਹਦੇ ਤੋਂ ਬਾਅਦ ਪੰਜਾਬ ਪਰਤੇ ਤੇ ਪੰਜਾਬ ਪਰਤ ਕੇ ਜਿਹੜੀਆਂ ਬਾਕੀ ਮੰਗਾਂ ਨੂੰ ਲੈ ਕੇ ਸੰਘਰਸ਼ ਸ਼ੁਰੂ ਹੋਇਆ ਤੇ ਉਸ ਸੰਘਰਸ਼ ਦੇ ਵਿੱਚ ਸਰਕਾਰ, ਸਰਕਾਰ ਦੀ ਏਜੰਸੀਆਂ ਜਾਂ ਕਈ ਹੋਰ ਵਿਰੋਧੀ ਧਿਰਾਂ ਨੇ ਵੀ ਆਪਣਾ ਕੰਮ ਕੀਤਾ ਤੇ ਅੱਜ ਅੰਦੋਲਨ ਉਸ ਰੂਪ ਦੇ ਵਿੱਚ ਖੜਾ ਜਿਹਦੇ ਵਿੱਚੋਂ ਕਈ ਅਲੱਗ-ਅਲੱਗ ਫੇਜ਼ਸ ਦੇ ਵਿੱਚੋਂ ਨਿਕਲਦਾ ਆ ਰਿਹਾ ਹੈ। ਤੇ ਅਸੀਂ ਅੱਜ 26/11/2025 ਦੇ ਵਿੱਚ ਖੜੇ ਹਾਂ ਵੀ 26 ਤਰੀਕ ਨੂੰ ਇੱਕ ਵੱਡਾ ਅੰਦੋਲਨ ਜਿਹੜਾ ਪੰਜਾਬ ਦੀ ਧਰਤੀ ਤੋਂ ਚੱਲ ਕੇ ਜਿਹੜਾ ਕਹਿ ਲਈਏ ਵੀ ਦਿੱਲੀ ਦੇ ਬਾਰਡਰਾਂ ਦੇ ਵੱਲ ਨੂੰ ਚੱਲਿਆ, ਜਿਹਦੇ ਵਿੱਚ 26/11 ਨੂੰ 2000 ਕਹਿ ਲਈਏ 20 ਨੂੰ ਪੰਜਾਬ ਦੀ ਧਰਤੀ ਤੋਂ ਤੁਰ ਕੇ ਅਸੀਂ ਦਿੱਲੀ ਦੇ ਬਾਰਡਰਾਂ ਨੂੰ ਚਲੇ, ਸ਼ੰਭੂ ਬਾਰਡਰ ਤੋੜਿਆ, ਇੱਦਾਂ ਕਈ ਬਾਰਡਰ ਤੋੜਦੇ ਹੋਇਆਂ ਸਿੰਘੂ ਬਾਰਡਰ ਤੇ ਪਹਿਲਾ ਇੱਕ ਮੋਰਚਾ ਕਾਇਮ ਹੋਇਆ ਤੇ ਲਗਾਤਾਰ ਸਿੰਘੂ, ਟਿੱਕਰੀ, ਗਾਜ਼ੀਪੁਰ ਤੇ ਜਾਂ ਪਲਵਲ, ਸ਼ਾਹਜਹਾਂ, ਇਹ ਅਲੱਗ ਪੰਜ ਬਾਰਡਰਾਂ ਤੇ ਲਗਾਤਾਰ ਅੰਦੋਲਨ ਚੱਲਦਾ ਰਿਹਾ। ਤੇ ਇਸੇ ਪ੍ਰਕਾਰ ਦੇ ਨਾਲ ਜਦੋਂ ਅਸੀਂ ਜਥੇਬੰਦੀਆਂ ਪੰਜਾਬ ਦੇ ਵਿੱਚ ਪਰਤੀਆਂ ਤੇ ਪੰਜਾਬ ਦੇ ਵਿੱਚ ਅੰਦੋਲਨ ਦੇ ਉੱਪਰ ਕਈ ਚੀਜ਼ਾਂ ਦਾ ਹਮਲਾ ਵੀ ਹੋਇਆ ਤੇ ਅੱਜ ਉਹਦੀ ਵਰ੍ਹੇਗੰਢ ਨੂੰ ਮਨਾਉਣ ਦੇ ਲਈ ਕਹਿ ਲਈਏ 4 ਸਾਲਾਂ ਬਾਅਦ ਜਿਹੜੀ ਵਰ੍ਹੇਗੰਢ 26/11/2025 ਦੇ ਵਿੱਚ ਮਨਾਈ ਜਾ ਰਹੀ ਹੈ ਤੇ ਜਿਹੜੀਆਂ ਨਵੀਆਂ ਮੰਗਾਂ ਉਹਦੇ 'ਚ, ਕਿਉਂਕਿ 2025 ਦੇ ਵਿੱਚ 2020 ਜਿਹੜਾ ਬਿਜਲੀ ਸੋਧ ਬਿੱਲ ਸੀਗਾ ਉਹਨੂੰ ਲੈ ਕੇ ਨਵਾਂ ਆ ਗਿਆ ਤੇ 2025 ਦੇ ਵਿੱਚ ਇਸ ਬਿਜਲੀ ਸੋਧ ਬਿੱਲ ਨੂੰ ਰੱਦ ਕਰਾਉਣ ਦੇ ਲਈ ਤੇ ਨਾਲ ਹੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਹਿ ਲਈਏ ਆਪਣੀ ਵਰ੍ਹੇਗੰਢ ਮਨਾਉਣ ਦੇ ਲਈ ਇੱਕ ਵੱਡਾ ਇਕੱਠ ਚੰਡੀਗੜ੍ਹ ਦੇ 43 ਸੈਕਟਰ ਦੇ ਵਿੱਚ ਕੀਤਾ ਜਾ ਰਿਹਾ। ਤੇ ਮੈਂ ਤੁਹਾਡੇ ਨਾਲ ਇਹ ਸਾਰਾ ਬਲੌਗ ਜਿਹੜਾ Dharminder Mukerian ਤੇ ਸਾਂਝਾ ਕਰਨਾ ਹੈ। ਆਸ ਕਰਦੇ ਤੁਸੀਂ ਇਹਨੂੰ ਸ਼ੇਅਰ ਵੀ ਕਰੋਗੇ ਤੇ ਟੋਟਲ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਇੱਥੇ ਅੱਜ ਕਿੱਦਾਂ ਦੇ ਆ ਅਲੱਗ-ਅਲੱਗ ਆਗੂ ਹੈ ਜਾਂ ਅਲੱਗ-ਅਲੱਗ ਜਿੰਨੇ ਵੀ ਇੱਥੇ ਪਹੁੰਚੇ ਹੋਏ ਆ, ਉਹਨਾਂ ਦੀ ਗੱਲਬਾਤ ਵੀ ਸੁਣਾਵਾਂਗੇ। ਇਹ ਐਂਟਰੀ ਹੁੰਦੀ ਹੈ 43 ਸੈਕਟਰ ਦੇ ਵਿੱਚ, ਅਲੱਗ-ਅਲੱਗ ਗੱਡੀਆਂ ਪਾਰਕ ਹੈ ਤੇ ਤੁਸੀਂ ਆਵਾਜਾਈ ਜਦੋਂ ਮੈਂ ਬੋਲ ਵੀ ਰਿਹਾ ਸੀਗਾ ਸਾਰੀ ਦੇਖੀ ਹੈ ਤੇ ਕਿਸਾਨ ਅਲੱਗ-ਅਲੱਗ ਜਥੇਬੰਦੀਆਂ ਦੇ ਅਲੱਗ-ਅਲੱਗ ਝੰਡੇ ਲੈ ਕੇ ਆਪਣੇ ਕਾਫਲੇ ਬਣਾ ਕੇ ਇੱਥੇ ਮੋਰਚੇ ਦੇ ਵਿੱਚ ਪਹੁੰਚੇ ਹੋਏ ਆ ਇਕੱਠ ਦੇ ਵਿੱਚ। ਤੇ ਉੱਪਰ ਸਟੇਜ ਚੱਲ ਰਹੀ ਹੈ, ਲਗਭਗ ਸਮਾਂ ਜੇ ਦੇਖਣਾ ਹੋਵੇ ਤਾਂ 3 ਵਜੇ ਦਾ ਹੋ ਚੁੱਕਾ ਹੈ ਤੇ 11 11:30 ਵਜੇ ਤੋਂ ਸਟੇਜ ਚੱਲੀ ਹੋਈ ਹੈ ਤੇ ਸਟੇਜ ਦੇ ਉੱਪਰ ਲਗਭਗ ਵੱਡੇ ਵੱਡੇ ਆਗੂ ਆਪਣੀ ਗੱਲ ਬੋਲ ਚੁੱਕੇ ਆ। satnam singh ajnala, ਉਗਰਾਹਾਂ ਕਹਿ ਲਈਏ ਜਾਂ ਬਲਵੀਰ ਸਿੰਘ ਰਾਜੇ ਵਾਲੇ, ਸਾਰੇ ਵੱਡੇ ਰਾਜੇ ਹੋਏ। ਤੇ ਇਹ ਪੂਰਾ ਗਰਾਊਂਡ ਹੈ ਜਿਹੜਾ ਦੁਸ਼ਹਿਰਾ ਗਰਾਊਂਡ ਦਾ ਨਾਂ ਇਹਨੂੰ ਦਿੱਤਾ ਗਿਆ ਤੇ ਦੁਸ਼ਹਿਰਾ ਗਰਾਊਂਡ ਜਿਹੜਾ ਭਰਿਆ ਪਿਆ ਹੋਇਆ ਹੈ ਤੇ ਜਿਹਦੇ 'ਚ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੈ। ਤੇ ਪੂਰੇ ਗਰਾਊਂਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਸਾਨ ਹੀ ਕਿਸਾਨ ਤੁਹਾਨੂੰ ਦੇਖਣ ਨੂੰ ਮਿਲਦੇ ਆ। ਤੇ ਇਸੇ ਪ੍ਰਕਾਰ ਦੇ ਨਾਲ ਉੱਪਰ ਸਟੇਜ ਚੱਲਦੀ ਪਈ ਆ। ਇਸ ਮੌਕੇ ਦੇ ਉੱਪਰ ਰਮਿੰਦਰ ਸਿੰਘ ਪਟਿਆਲਾ ਕਿਰਤੀ ਕਿਸਾਨ ਯੂਨੀਅਨ ਵੱਲੋਂ ਉਹ ਬੋਲ ਰਹੇ ਆ ਤੇ ਲੋਕ ਆਪਣੇ ਆਪਣੇ ਇਸ ਪਾਸੇ ਚਾਹ ਦਾ ਲੰਗਰ ਦਾ ਸਾਰਾ ਪ੍ਰਬੰਧ ਕੀਤਾ ਹੋਇਆ ਹੈ। ਉਹਦੀ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾ ਦਾਂਗੇ ਤਾਂ ਕਿ ਪਤਾ ਲੱਗੇ ਵੀ ਕੀ ਕੁਝ ਚੱਲਦਾ ਪਿਆ ਹੈ।
ਦਾ ਪ੍ਰਬੰਧ ਕੀਤਾ ਜਾਵੇ, ਇਹ ਪਹਿਲਾ ਮਤਾ ਹੈ। ਦੂਜਾ ਮਤਾ, ਬਿਜਲੀ ਸੋਧ ਬਿੱਲ। ਅੱਜ ਦਾ ਇਹ ਇਕੱਠ ਮੰਗ ਕਰਦਾ ਹੈ ਕਿ ਨੰਬਰ 1, ਵੱਖ-ਵੱਖ ਦੇਸ਼ਾਂ ਨਾਲ ਕੀਤੇ ਜਾ ਰਹੇ ਟੈਕਸ ਮੁਕਤ ਵਪਾਰ ਸਮਝੌਤਿਆਂ ਵਿੱਚੋਂ ਖੇਤੀ ਅਤੇ ਖੇਤੀ ਨਾਲ ਸੰਬੰਧਿਤ ਹੋਰ ਖੇਤਰਾਂ ਨੂੰ ਬਾਹਰ ਰੱਖਿਆ ਜਾਵੇ। ਦੇਸ਼ ਦੇ ਵਿਕਾਸ ਲਈ ਘਰੇਲੂ ਮੰਗ ਪੈਦਾ ਕਰਨ ਦੀ ਲੋੜ ਵਿੱਚੋਂ ਘਰੇਲੂ ਮੰਡੀ ਦਾ ਵਿਸਥਾਰ ਕਰਨ ਦੇ ਉਪਰਾਲੇ ਕਰਨ ਲਈ ਆਰਥਿਕ ਤੌਰ ਤੇ ਆਤਮ ਨਿਰਭਰ ਤੇ ਆਜ਼ਾਦਾਨਾ ਆਰਥਿਕ ਵਿਕਾਸ ਮਾਡਲ ਦੀ ਉਸਾਰੀ ਕੀਤੀ ਜਾਵੇ। C2 plus 50% ਫਾਰਮੂਲੇ ਨਾਲ MSP ਤੇ ਖਰੀਦ ਦਾ ਗਰੰਟੀ ਕਾਨੂੰਨ ਤੇ ਪੱਕੇ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ। ਇਹ ਪਹਿਲਾ ਮਤਾ ਹੈ। ਦੂਜਾ ਮਤਾ, ਬਿਜਲੀ ਸੋਧ ਬਿੱਲ 2025 ਰਾਜਾਂ ਦੇ ਅਧਿਕਾਰਾਂ ਤੇ ਡਾਕਾ ਹੈ। ਬਿਜਲੀ ਦੇ ਵੰਡ ਖੇਤਰ ਦੇ ਨਿੱਜੀਕਰਨ ਦੀ ਨੀਤੀ ਹੈ। ਇਹ ਬਿੱਲ ਰੱਦ ਕੀਤਾ ਜਾਵੇ। ਸਮਾਰਟ ਚਿੱਪ ਵਾਲੇ ਮੀਟਰ ਲਗਾਉਣੇ ਬੰਦ ਕੀਤੇ ਜਾਣ। ਇਸ ਬਿੱਲ ਦੀ ਤਜਵੀਜ਼ ਨੂੰ ਰੱਦ ਕਰਨ ਬਾਰੇ ਪੰਜਾਬ ਸਰਕਾਰ 30 ਨਵੰਬਰ ਤੋਂ ਪਹਿਲਾਂ ਪਹਿਲਾਂ ਕੇਂਦਰ ਸਰਕਾਰ ਨੂੰ ਲਿਖ ਕੇ ਵਿਰੋਧ ਦਰਜ ਕਰਵਾਵੇ ਤੇ ਇਸ ਵਿਰੁੱਧ ਵਿਧਾਨ ਸਭਾ ਵਿੱਚ ਵੀ ਮਤਾ ਪਾਸ ਕੀਤਾ ਜਾਵੇ। ਇਸ ਦੇ ਨਾਲ ਹੀ ਸੀਡ ਬਿੱਲ 2025 ਰੱਦ ਕੀਤਾ ਜਾਵੇ। ਕੇਂਦਰ ਸਰਕਾਰ ਵੱਲੋਂ ਸੂਬਿਆਂ ਦੇ ਅਧਿਕਾਰਾਂ ਨੂੰ ਉਲੰਘ ਕੇ ਸਹਿਕਾਰਤਾ ਵਿਭਾਗ ਦੇ ਕੇਂਦਰੀਕਰਨ ਦੀ ਨੀਤੀ ਰੱਦ ਕੀਤੀ ਜਾਵੇ। ਪੰਜਾਬ ਸਰਕਾਰ ਸਹਿਕਾਰਤਾ ਲਹਿਰ ਨੂੰ ਪੈਰਾਂ ਸਿਰ ਕਰੇ। ਇਹ ਦੂਸਰਾ ਮਤਾ ਸੀ ਜੀ। ਤੀਸਰਾ, ਮਜ਼ਦੂਰ ਵਿਰੋਧੀ 4 ਲੇਬਰ ਕੋਡ ਰੱਦ ਕੀਤੇ ਜਾਣ। ਜਨਤਕ ਖੇਤਰ ਦਾ ਨਿੱਜੀਕਰਨ ਬੰਦ ਕੀਤਾ ਜਾਵੇ। ਸਾਰੇ ਮਹਿਕਮਿਆਂ ਵਿੱਚ ਮੁਲਾਜ਼ਮਾਂ ਦੀ ਪੱਕੀ ਭਰਤੀ ਕੀਤੀ ਜਾਵੇ।
ਚੌਥਾ ਮਤਾ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ ਪ੍ਰਮੁੱਖ ਮੰਗ ਮੰਨ ਕੇ ਯੂਨੀਵਰਸਿਟੀ ਦੀਆਂ ਸੈਨੇਟ ਚੋਣਾਂ ਦਾ ਐਲਾਨ ਕੀਤਾ ਜਾਵੇ। ਸਿੱਖਿਆ ਨੂੰ ਸੰਵਿਧਾਨ ਦੀ ਸਮਵਰਤੀ ਸੂਚੀ ਦੀ ਥਾਂ ਰਾਜ ਸੂਚੀ ਵਿੱਚ ਸ਼ਾਮਲ ਕੀਤਾ ਜਾਵੇ। ਪੰਜਾਬ ਸਰਕਾਰ ਖੁਦ ਸੂਬੇ ਦੀਆਂ ਲੋੜਾਂ ਅਨੁਸਾਰ ਢੁਕਵੀਂ ਵਿਗਿਆਨਕ ਤੇ ਜਮਹੂਰੀ ਸਿੱਖਿਆ ਨੀਤੀ ਬਣਾ ਕੇ ਲਾਗੂ ਕਰੇ। ਨੰਬਰ 5, ਚੰਡੀਗੜ੍ਹ ਉੱਪਰ ਕੇਂਦਰ ਸਰਕਾਰ ਦਾ ਪੂਰਨ ਕੰਟਰੋਲ ਸਥਾਪਿਤ ਕਰਨ ਦੀ ਸੰਵਿਧਾਨਕ ਸੋਧ ਦੀ ਤਜਵੀਜ਼ ਰੱਦ ਕੀਤੀ ਜਾਵੇ। ਪੁਰਾਣੇ ਵਾਅਦੇ ਅਨੁਸਾਰ ਚੰਡੀਗੜ੍ਹ ਪੰਜਾਬ ਹਵਾਲੇ ਕੀਤਾ ਜਾਵੇ। ਨੰਬਰ 6, ਪਾਣੀ ਸੰਵਿਧਾਨ ਅਨੁਸਾਰ ਸੂਬਿਆਂ ਦਾ ਵਿਸ਼ਾ ਹੈ। ਕੇਂਦਰ ਦੀ ਮੋਦੀ ਸਰਕਾਰ ਵੱਲੋਂ ਸੂਬਿਆਂ ਦੇ ਅਧਿਕਾਰਾਂ ਤੇ ਛਾਪਾ ਮਾਰਨ ਹਿੱਤ ਲਿਆਂਦੇ ਗਏ ਡੈਮ ਸੇਫਟੀ ਐਕਟ, ਜਲ ਸੋਧ ਐਕਟ ਰੱਦ ਕੀਤੇ ਜਾਣ। BBMB ਦੇ ਕੇਂਦਰੀਕਰਨ ਲਈ ਚੁੱਕੇ ਸਾਰੇ ਕਦਮ ਰੱਦ ਕੀਤੇ ਜਾਣ। ਨੰਬਰ 7, ਸਾਡੇ ਸਾਥੀਆਂ ਨੇ ਚਾਹੇ ਕਿਹਾ ਸੀ ਵੀ 416 ਰੁਪਏ ਗੰਨੇ ਦਾ ਐਲਾਨ ਕਰਤਾ, ਪਰ ਇਹ ਲਾਗਤ ਮੁੱਲ ਵੀ ਪੂਰਾ ਨਹੀਂ ਮੋੜਦਾ। ਸੰਯੁਕਤ ਕਿਸਾਨ ਮੋਰਚਾ ਗੰਨੇ ਦਾ ਰੇਟ 500 ਰੁਪਏ ਪ੍ਰਤੀ ਕੁਇੰਟਲ ਕੀਤੇ ਜਾਣ ਦੀ ਮੰਗ ਕਰਦਾ। ਮਿੱਲਾਂ ਚਲਾਉਣ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰਨ ਦੇ ਨਾਲ-ਨਾਲ ਗੰਨਾ ਕਾਸ਼ਤਕਾਰਾਂ ਦੀਆਂ ਰਹਿੰਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਨੰਬਰ 8, ਹੜ੍ਹਾਂ ਨੂੰ ਰੋਕਣ ਦੇ ਪੱਕੇ ਪ੍ਰਬੰਧ ਕੀਤੇ ਜਾਣ। ਡੈਮਾਂ ਦੀ ਡੀਸਿਲਟਿੰਗ ਕਰਵਾਈ ਜਾਵੇ। ਅੱਜ ਹੀ ਰੇਡੀਓ ਤੇ ਖਬਰ ਹੈ ਕਿ 10 ਬੰਦਿਆਂ ਦੀ ਕੇਂਦਰ ਸਰਕਾਰ ਭਾਖੜਾ ਡੈਮ ਦੀ ਡੀਸਿਲਟਿੰਗ ਲਈ ਕੋਈ ਕਮੇਟੀ ਬਣਾਉਣ ਜਾ ਰਹੀ ਹੈ। ਹੜ੍ਹ ਪੀੜਤ ਕਾਸ਼ਤਕਾਰਾਂ ਨੂੰ 70,000 ਰੁਪਏ ਪ੍ਰਤੀ ਏਕੜ, ਢਹਿ ਗਏ ਘਰਾਂ ਲਈ 10 ਲੱਖ ਰੁਪਏ, ਮੌਤ ਹੋਣ ਦੀ ਸੂਰਤ ਵਿੱਚ 25 ਲੱਖ ਰੁਪਏ, ਪਸ਼ੂਆਂ ਲਈ 1 ਲੱਖ ਰੁਪਏ ਪ੍ਰਤੀ ਪਸ਼ੂ ਮੁਆਵਜ਼ਾ ਦਿੱਤਾ ਜਾਵੇ। ਕੱਚੀਆਂ ਜ਼ਮੀਨਾਂ ਦੀ ਗਿਰਦਾਵਰੀ ਬਹਾਲ ਕੀਤੀ ਜਾਵੇ, ਇਹਨਾਂ ਜ਼ਮੀਨਾਂ ਦੇ ਮਾਲਕਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ। ਕਿਸਾਨਾਂ ਨੂੰ ਆਪਣੇ ਖੇਤਾਂ ਵਿੱਚੋਂ ਰੇਤਾ ਚੁੱਕਣ ਦੀ ਪੱਕੇ ਤੌਰ ਤੇ ਮਨਜ਼ੂਰੀ ਦਿੱਤੀ ਜਾਵੇ। ਸਰਕਾਰ ਨੇ ਇਸ ਮਾਮਲੇ 'ਚ ਮੁਆਵਜ਼ਾ ਬਿਲਕੁਲ ਵੀ ਲੋਕਾਂ ਨੂੰ ਕਿਸੇ ਵੀ ਢੰਗ ਨਾਲ ਨਹੀਂ ਵੰਡਿਆ, ਇਸ ਕਰਕੇ ਇਹ ਮਤਾ ਆ ਔਰ ਇਸ ਲਈ ਆਪਾਂ ਸੰਘਰਸ਼ ਵੀ ਕਰ ਰਹੇ ਹਾਂ। ਨੰਬਰ 9, ਮਜਬੂਰੀ ਵਸ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਖਿਲਾਫ ਦਰਜ ਕੀਤੇ ਸਾਰੇ ਕੇਸ, ਜੁਰਮਾਨੇ, ਲਾਲ ਇੰਦਰਾਜ ਵਗੈਰਾ ਰੱਦ ਕੀਤੇ ਜਾਣ। ਨੰਬਰ 10, ਖੇਤੀ ਯੂਨੀਵਰਸਿਟੀ ਲੁਧਿਆਣਾ, ਬਿਜਲੀ ਬੋਰਡ ਸਮੇਤ ਸਰਕਾਰੀ ਜਾਂ ਜਨਤਕ ਅਦਾਰਿਆਂ ਦੀਆਂ ਜ਼ਮੀਨਾਂ ਵੇਚਣੀਆਂ ਬੰਦ ਕੀਤੀਆਂ ਜਾਣ। ਪੰਜਾਬ ਦੇ 11ਵਾਂ ਨੰਬਰ, ਪੰਜਾਬ ਦੇ ਜ਼ਿਲ੍ਹਿਆਂ ਵਿੱਚ ਝੋਨੇ ਦਾ ਝਾੜ ਔਸਤਨ 7 ਕੁਇੰਟਲ ਘਟ ਗਿਆ, ਉਹਦੇ ਲਈ 500 ਰੁਪਈਆ ਕੁਇੰਟਲ ਬੋਨਸ ਦਿੱਤਾ ਜਾਵੇ। ਹਲਦੀ ਬੌਣਾ ਰੋਗ ਕਾਰਨ ਨੁਕਸਾਨੇ ਗਏ ਕਿਸਾਨਾਂ ਨੂੰ, ਜਿਹਦੀ ਬਹੁਤ ਬੁਰੀ ਮਾਰ ਪਈ ਹੈ, ਕਿਸੇ ਦੇ ਤਾਂ ਦਾਣੇ ਵੀ ਨਹੀਂ ਹੋਏ, ਉਹਨਾਂ ਨੂੰ 40,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ।
ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਤੇ ਸੰਘਰਸ਼ ਦੌਰਾਨ ਕਿਸਾਨਾਂ ਖਿਲਾਫ ਦਰਜ ਕੀਤੇ ਸਾਰੇ ਕੇਸ ਰੱਦ ਕੀਤੇ ਜਾਣ, ਰਹਿੰਦੀਆਂ ਮੰਗਾਂ ਮੰਨੀਆਂ ਜਾਣ ਸਾਡੀਆਂ, ਜਿਹੜੀਆਂ ਸੰਜੇ ਅਗਰਵਾਲ ਨੇ ਜਿਹੜਾ ਲਿਖ ਕੇ ਵਾਅਦਾ ਕੀਤਾ ਸੀ। 13 ਲਾਸਟ 11 ਨਵੰਬਰ ਨੂੰ ਹੜ੍ਹ ਪੀੜਤਾਂ ਨੂੰ ਮਦਦ ਕਰਨ ਲਈ ਗਏ ਜਥੇ ਦੀ ਦੁਰਘਟਨਾ ਵਿੱਚ ਹਰਜੀਤ ਸਿੰਘ ਕੋਟਕਪੂਰਾ ਸਾਡੇ ਤੋਂ ਸਦੀਵੀ ਤੌਰ ਤੇ ਵਿਛੜ ਗਏ, ਜਦੋਂ ਕਿ ਬਲਵੰਤ ਸਿੰਘ ਨੰਗਲ ਜ਼ਖਮੀ ਹੋਏ ਸਨ। ਇਸ ਸੰਬੰਧੀ ਸੰਘਰਸ਼ ਚੱਲ ਰਿਹਾ। ਮ੍ਰਿਤਕ ਕਿਸਾਨਾਂ ਦੇ ਪਰਿਵਾਰਾਂ ਨੂੰ 10 ਲੱਖ ਮੁਆਵਜ਼ਾ, ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ। ਭਰਾਵੋ, ਯੂਰੀਆ ਨਾਲ ਜਿਹੜਾ ਕੋਈ ਹੋਰ ਸਮਾਨ ਨੱਥੀ ਕਰਦੇ ਨੇ, ਡਾਏ ਨਾਲ ਵੀ। ਆਹ ਦੋ ਮੰਗ ਪੱਤਰ ਨੇ, ਇਹ ਤਾਂ ਮੋਟੀਆਂ ਗੱਲਾਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਰੱਖੀਆਂ। ਮੰਗ ਪੱਤਰ ਜਿਹਦੇ 'ਚ ਇਹ ਸਾਰੀਆਂ ਚੀਜ਼ਾਂ ਦਰਜ ਨੇ। 2025 ਰਾਜਾਂ ਦੇ ਅਧਿਕਾਰਾਂ ਤੇ ਡਾਕਾ ਹੈ, ਬਿਜਲੀ ਦੇ ਵੰਡ ਖੇਤਰ ਦੇ ਨਿੱਜੀਕਰਨ ਦੀ ਨੀਤੀ ਹੈ।
ਇੱਧਰਲੇ ਪਾਸੇ ਪੂਰਾ ਚਾਹ ਦਾ ਪ੍ਰਬੰਧ ਜਿਹੜਾ ਆ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਕੀਤਾ ਹੋਇਆ, ਤੇ ਜਿਹਦੇ 'ਚ ਸਵੇਰ ਤੋਂ ਲੈ ਕੇ ਲਗਭਗ ਹਜੇ ਤੱਕ ਵੀ ਪੂਰਾ ਚਾਹ ਦਾ ਪ੍ਰਬੰਧ ਤੇ ਚਾਹ ਦਾ ਵਰਤਾਈ ਜਾ ਰਹੀ ਹੈ, ਪਾਣੀ ਹੋਰ ਸਾਰਾ ਕੁਝ ਇੱਥੇ ਚੱਲਦਾ ਪਿਆ ਹੈ। ਸਾਡੇ ਨਾਲ ਇੱਥੋਂ ਦੇ ਆਗੂ ਵੀ ਹੈਗੇ ਆ, ਉਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਜ਼ਰੂਰ ਸਾਂਝੀ ਕਰਾਂਗੇ, ਜੇ ਹੋ ਸਕਿਆ ਤੇ ਉਹ ਗੱਲਬਾਤ ਦੱਸਣ। ਬਾਪੂ ਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ।
ਅੱਛਾ, ਚਾਹ ਦਾ ਪ੍ਰਬੰਧ ਤੁਹਾਡੇ ਵੱਲੋਂ ਹੈ? ਚਾਹ ਕੀ ਕੀ ਪ੍ਰਬੰਧ ਕਰ ਰਹੇ ਹੋ ਤੁਸੀਂ?
ਚਾਹ ਤਾਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਹੈ ਪ੍ਰਬੰਧ ਜਿਹੜਾ ਹੈਗਾ ਟੋਟਲ।
ਅੱਛਾ,
ਤੇ ਚਾਹ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਇਹ ਜਿਹੜਾ ਪ੍ਰੋਗਰਾਮ ਹੈ।
ਹਾਂ,
ਤੇ ਆਉਂਦੇ ਦਿਨਾਂ ਅੱਜ ਇਹ ਜਾਣੀ ਜਿਹੜਾ ਸੰਯੁਕਤ ਮੋਰਚੇ ਵੱਲੋਂ ਸਾਰੇ ਭਾਰਤ ਦੇ ਸਟੇਟਾਂ ਦੇ ਵਿੱਚ ਅੱਜ ਦਾ ਇਹ ਪ੍ਰੋਗਰਾਮ ਹੈ।
ਠੀਕ ਹੈ,
ਵੱਖ-ਵੱਖ, ਜਿਵੇਂ ਹਰਿਆਣਾ ਅੱਡ ਕਰ ਰਿਹਾ, ਯੂਪੀ ਅੱਡ ਕਰ ਰਿਹਾ, ਪੰਜਾਬ ਉਰੇ ਚੰਡੀਗੜ੍ਹ 'ਚ ਕਰ ਰਿਹਾ।
ਹਾਂ
ਇਸੇ ਤਰ੍ਹਾਂ ਜਾਣੀ ਆਉਂਦੇ ਦਿਨਾਂ 'ਚ ਜਿਹੜੀ ਮੀਟਿੰਗ ਕਰਕੇ ਦਿੱਲੀ ਅੰਦੋਲਨ ਦੀ ਤਰਜ਼ ਤੇ ਜਾਣੀ ਵੱਡੇ ਅੰਦੋਲਨ ਦਾ ਐਲਾਨ ਹੋਊਗਾ।
ਹਾਂ ਹਾਂ
ਉਹ ਅੱਜ ਸਟੇਜ ਤੋਂ ਐਲਾਨ ਹੋਣ ਵਾਲਾ ਹੈ। ਉਹਦੀਆਂ ਤਿਆਰੀਆਂ ਵਜੋਂ ਜਾਣੀ ਆਉਣ ਵਾਲੇ ਦਿਨ ਸਾਰਿਆਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਜਾਣੀ ਉਸ ਅੰਦੋਲਨ 'ਚ ਪਹੁੰਚਣ। ਜਿਵੇਂ ਮੋਦੀ ਸਰਕਾਰ ਦੇ ਧੌਣ ਚੋਂ ਕੀਲਾ ਕੱਢ ਕੇ ਆਏ ਆ, ਉਸੇ ਤਰ੍ਹਾਂ ਦੁਬਾਰਾ ਉਹਦੇ ਧੌਣ ਚੋਂ ਕੀਲਾ ਵੀ ਕੱਢਾਂਗੇ ਤੇ ਪੰਜਾਬ ਸਰਕਾਰ ਦੇ ਜਿਹੜਾ 2020 2025 ਬਿੱਲ ਲੈ ਕੇ ਆ ਰਹੇ ਆ, ਉਹ ਜਾਣੀ ਹਰ ਹਾਲਤ ਜਿਹੜੀ ਖਤਮ ਕਰਾਵਾਂਗੇ।
ਹਾਂ ਹਾਂ। ਕਿਹੜਾ ਏਰੀਆ ਆਪਣਾ?
ਸਾਡਾ ਸੰਗਰੂਰ ਜ਼ਿਲ੍ਹਾ ਜੀ।
ਅੱਛਾ, ਸੰਗਰੂਰ। ਸੰਗਰੂਰ ਚ ਕਿਹੜੀ ਜਗ੍ਹਾ ਤੋਂ ਤੁਸੀਂ ਆਏ?
ਸੰਗਰੂਰ ਜ਼ਿਲ੍ਹੇ 'ਚ ਚੀਮਾ ਸੁਨਾਮ 'ਚ ਪੈਂਦਾ, ਬੀਕੇਯੂ ਏਕਤਾ ਉਗਰਾਹਾਂ ਦੇ ਪਿੰਡ ਲਵਾਂ।
ਅੱਛਾ, ਸੁਨਾਮ ਚ ਪਿਆ। ਠੀਕ ਹੈ। ਤੁਹਾਡੀ ਕਿੰਨੀ ਉਮਰ ਹੋ ਗਈ ਹੈ?
ਹਾਂ, ਸਾਡੀ ਉਮਰ 57 ਸਾਲ ਦੀ ਹੋ ਗਈ।
ਕਿੰਨੇ ਕੁ ਸਾਲਾਂ ਤੋਂ ਲਗਾਤਾਰ ਜਥੇਬੰਦੀਆਂ ਨਾਲ ਚੱਲੀ ਜਾਂਦੇ?
ਲਗਾਤਾਰ ਮੈਨੂੰ ਲਗਭਗ 25 ਸਾਲ ਤੋਂ ਉੱਪਰ ਹੋ ਗਏ।
ਅੱਛਾ, ਜਥੇਬੰਦੀ 'ਚ ਕੰਮ ਕਰਦੇ ਹਨ।
ਹਾਂ, ਖੇਤੀ ਵੀ ਕਰਦੇ ਹਾਂ।
ਉਹਦਾ ਖੇਤੀ ਕਰਦੇ ਤੁਸੀਂ? ਖੇਤੀ ਵੀ ਕਰਦੇ। ਕਿੰਨੀ ਕੁ ਆਪਣੇ ਕੋਲ ਖੇਤੀ ਹੈਗੀ ਹੈ?
ਖੇਤੀ ਮੇਰੇ ਕੋਲ ਹੈਗੀ 7-8 ਕਿੱਲੇ।
7-8 ਕਿੱਲੇ ਆ। ਤੇ ਇੱਥੇ ਜਿਹਦਾ ਚਾਹ ਦਾ ਕਦੋਂ ਦੇ ਤੁਸੀਂ ਆ ਗਏ ਉੱਥੇ ਚਾਹ ਦਾ ਪ੍ਰਬੰਧ ਕਰਨ?
ਇਹ ਕੱਲ੍ਹ ਦੇ ਆ ਰਹੇ ਹਾਂ, ਲਗਭਗ ਕੱਲ੍ਹ ਦੇ ਆ ਰਹੇ ਹਾਂ।
ਹੂੰ
ਸਾਰੇ ਦੇ ਅੱਗੇ ਚੱਲਦੇ ਤੇ ਹੁਣ ਖਤਮ ਕਰ ਰਹੇ ਹਾਂ ਟਾਈਮ ਦੇ ਹਿਸਾਬ ਨਾਲ।
ਹਾਂ ਹਾਂ।
ਲਗਭਗ ਸਾਡੀਆਂ 8-7 ਚੋਰਾਂ ਤੜਕੇ ਦੀਆਂ ਜਿਹੜੀਆਂ ਬੰਦ ਹੋ ਗਈਆਂ।
ਠੀਕ ਹੈ।
ਹਾਂ, ਤੜਕੇ ਦੀ ਚਾਹ ਤਾਂ ਚੱਲ ਰਹੀ ਆ ਮਾਲੋ ਮਾਲ, ਹਜੇ ਵਾਧੂ ਪਿਆ ਦੁੱਧ, ਵਾਧੂ ਪਿਆ ਸਮਾਨ, ਵਾਧੂ ਪਿਆ।
ਕਿੰਨੇ ਜਾਣੇ ਤੁਸੀਂ, ਕਿੰਨੀ ਟੀਮ ਹੈਗੀ ਤੁਹਾਡੀ ਜਿਹੜੀ ਇਹ ਚਾਹ ਦਾ ਪ੍ਰਬੰਧ ਕਰਨ ਲੱਗੇ?
ਟੀਮ ਬਹੁਤ ਵੱਡੀ ਆ, ਲਗਭਗ ਹੈਗਾ 40-50 ਜਣੇ ਆ।
40-50 ਜਾਣੇ। ਤੇ ਇਹ ਬਰਤਨ ਜਾਂ ਦੇਗਾ ਸਾਰੀਆਂ ਤੁਸੀਂ?
ਇਹ ਸਾਰਾ ਬੀਕੇ ਜੋ ਗਰਾਹਾਂ ਦਾ ਸਮਾਨ ਆ।
ਅੱਛਾ, ਜਥੇਬੰਦੀ ਦਾ ਆਪਣਾ ਸਮਾਨ ਤੁਸੀਂ ਤਿਆਰ ਕੀਤਾ।
ਹਾਂ, ਸਾਰੇ ਦੇਗੇ ਆਪਦੇ ਆ, ਗਲਾਸ ਆਪਦੇ ਆ, ਸਾਰਾ ਸਮਾਨ ਆਪਦਾ ਹੈ ਸਾਡਾ ਟੋਟਲ।
ਠੀਕ ਹੈ। ਕਿੰਨੇ ਕੁ ਲੋਕ ਲੱਗਦਾ ਚਾਹ ਪੀ ਗਏ ਹੋਣਗੇ, ਅੰਦਾਜ਼ਾ ਕੋਈ ਜਿੱਦਾਂ ਗਿਣਤੀ ਦਾ ਪਤਾ ਲੱਗ ਜਾਂਦਾ ਕੇਵਲ?
ਅੰਦਾਜ਼ਾ ਲਗਭਗ ਮੈਨੂੰ ਲੱਗਦਾ 30-35 ਹਜ਼ਾਰ ਦੇ ਲਗਭਗ ਲੋਕ ਚਾਹ ਪੀ ਗਏ ਹੋਣੇ।
ਅੱਛਾ, ਇੰਨੀ ਚਾਹ ਪੀ ਗਏ। ਕਿੰਨਾ ਦੁੱਧ ਵੀ ਬਾਹਲਾ ਲੱਗ ਗਿਆ ਹੋਣਾ, ਕਿੱਦਾਂ ਦੁੱਧ ਦਾ ਪ੍ਰਬੰਧ ਕਿੱਦਾਂ ਕੀਤਾ ਇੰਨਾ?
ਦੁੱਧ ਸਾਡੇ ਕੋਲ ਵਾਧੂ ਆ ਜਾਂਦਾ, 5 ਕੁਇੰਟਲ ਅਸੀਂ ਤੜਕੇ ਪਹਿਲਾਂ ਆਇਆ ਸੀਗਾ, ਉਸ ਤੋਂ ਬਾਅਦ ਫੇਰ ਆ ਗਿਆ।
ਠੀਕ ਹੈ। ਠੀਕ ਹੈ।
ਲਗਭਗ ਮੈਨੂੰ ਲੱਗਦਾ ਵੀ 10-15 ਕੁਇੰਟਲ ਦੇ ਉੱਤੇ ਉੱਤੇ ਦੁੱਧ ਆ ਗਿਆ ਹੋਣਾ।
ਅੱਛਾ, ਦੁੱਧ ਤੁਹਾਡੇ ਨਾਲ ਹੀ ਤੁਸੀਂ ਲੈ ਕੇ ਆਏ ਨਾਲ ਨਾਲ?
ਦੁੱਧ ਨਾਲ ਸਾਰੇ ਪਿੰਡ ਲੈ ਕੇ ਆਉਂਦੇ ਆ ਸਾਡੇ, ਕੋਈ 20 ਲੀਟਰ, ਕੋਈ 15 ਲੀਟਰ, ਕੋਈ 10 ਲੀਟਰ ਵਾਧੂ।
ਠੀਕ ਹੈ। ਠੀਕ
ਲਗਭਗ ਸਾਡਾ 1600-1700 ਪਿੰਡ ਦੇ ਵਿੱਚੋਂ ਦੁੱਧ ਆਉਂਦਾ।
ਠੀਕ। ਤੁਹਾਡਾ ਨਾਮ ਕੀ ਦੱਸਿਆ ਤੁਸੀਂ?
ਜਸਵੰਤ ਸਿੰਘ ਜੀ, ਤੋਲਾਵਾਲ ਜੀ, ਤੋਲਾਵਾਲ, ਤੋਲਾਵਾਲ।
ਜਸਵੰਤ ਸਿੰਘ ਚੀਮਾ ਕਲਾਂ, ਤੁੜਾਵਾੜ ਪਿੰਡ ਤੁਹਾਡਾ। ਠੀਕ ਹੈ।
ਹਾਂਜੀ ਹਾਂਜੀ।
ਲੋਕਾਂ ਨੂੰ ਕੀ ਕਹਿਣਾ ਤੁਸੀਂ?
ਲੋਕਾਂ ਨੂੰ ਤਾਂ ਇਹੀ ਬੇਨਤੀ ਆ ਵੀ ਪਹਿਲਾਂ ਦੀ ਤਰ੍ਹਾਂ ਜਿਵੇਂ ਪਹਿਲਾਂ ਦਿੱਲੀ ਅੰਦੋਲਨ 'ਚ ਲੋਕਾਂ ਨੇ ਸਹਿਯੋਗ ਦਿੱਤਾ, ਉਸੇ ਤਰ੍ਹਾਂ ਸਹਿਯੋਗ ਦੇਣ ਦੀ ਲੋੜ ਆ, ਕਿਉਂਕਿ ਸਰਕਾਰਾਂ ਜਿਹੋ ਜਿਹੀਆਂ ਨੀਤੀਆਂ ਪਾਲਿਸੀਆਂ ਲੈ ਕੇ ਆ ਰਹੀਆਂ ਨੇ, ਕਾਰਪੋਰੇਟ ਘਰਾਣਿਆਂ ਦੇ ਪੱਖ ਪੂਰੀਆਂ ਨੇ।
ਠੀਕ ਹੈ। ਹਾਂ
ਜਿਵੇਂ ਹੁਣ ਤੁਹਾਨੂੰ ਪਤਾ ਯੂਨੀਵਰਸਿਟੀ ਦਾ ਮੈਟਰ ਚੱਲ ਰਿਹਾ, ਇਸੇ ਤਰ੍ਹਾਂ ਜਾਣੀ 2025 ਜਿਹੜਾ ਬਿਜਲੀ ਬਿੱਲ ਲੈ ਕੇ ਆਇਆ, ਇਸੇ ਤਰ੍ਹਾਂ ਦਿੱਲੀ ਅੰਦੋਲਨ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਉਹ ਸਾਰੀਆਂ ਮੰਗਾਂ ਨੂੰ ਹਰ ਹਾਲਤ ਲਾਗੂ ਕਰਾਵਾਂਗੇ ਤੇ ਹਰ ਹਾਲਤ ਜਾਣੀ ਕਿਸਾਨਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਪਹਿਲਾਂ ਦੀ ਤਰ੍ਹਾਂ ਸਹਿਯੋਗ ਦੇਣ ਤੇ ਆਪਾਂ ਜਿੱਤ ਕੇ ਆਵਾਂਗੇ।
ਹਾਂ, ਬਿਲਕੁਲ। ਹਾਂ ਹਾਂ, ਠੀਕ ਹੈ। ਹਾਂ ਹਾਂ, ਧੰਨਵਾਦ ਤੁਹਾਡਾ, ਤੁਸੀਂ ਲੱਗੇ ਹੋਏ ਹੋ ਲਗਾਤਾਰ, ਪੂਰੀ ਮਿਹਨਤ ਮਾਰ ਰਹੇ ਹੋ। ਬਜ਼ੁਰਗਾਂ ਨੇ ਸਾਰੀ ਗੱਲਬਾਤ ਕੀਤੀ ਹੈ ਵੀ 30-35 ਹਜ਼ਾਰ ਜਿਹੜਾ ਲੋਕ ਕਿਸਾਨ ਜਿਹੜੇ ਇੱਥੇ ਰੈਲੀ 'ਚ ਪਹੁੰਚੇ ਆ, ਉਹਨਾਂ ਦੇ ਵੱਲੋਂ ਇੱਥੇ ਚਾਹ ਪੀਤੀ ਗਈ ਹੈ ਤੇ 30-35 ਹਜ਼ਾਰ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ। ਤੇ ਇਹ ਵੀ ਇੱਕ ਖਾਸ ਹੈ, ਇਕੱਲੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਪੂਰਾ ਪ੍ਰਬੰਧ ਕੀਤਾ ਜਾ ਰਿਹਾ ਹੈ ਤੇ ਜਿਹਦੇ 'ਚ ਦੁੱਧ, ਬਰਤਨ, ਮਤਲਬ ਬਕਾਇਦਾ ਤੁਸੀਂ ਦੇਖ ਸਕਦੇ ਹੋ ਵੀ ਜਥੇਬੰਦੀ ਦੇ ਭਾਂਡੇ ਤੱਕ ਉਹਨਾਂ ਨੇ ਆਪ ਤਿਆਰ ਕੀਤੇ ਹੋਏ। ਖਾਸ ਗੱਲ ਹੈ ਵੀ ਕਿਸ ਤਰੀਕੇ ਦੇ ਨਾਲ ਸਾਰਾ ਇਹ ਪ੍ਰਬੰਧ ਕਰਕੇ ਚੱਲਦੇ ਪਏ ਆ।
500 ਰੁਪਈਆ ਕੁਇੰਟਲ ਬੋਨਸ ਦਿੱਤਾ ਜਾਵੇ, ਹਲਦੀ ਬੋਨਸ।
ਸਾਡੇ ਨਾਲ ਮੇਜਰ ਸਿੰਘ ਖੁਰਲਾਪੁਰ ਹੈ, ਸਾਡੇ ਜਲੰਧਰ ਏਰੀਏ ਦੇ ਆਗੂ ਹੈ ਤੇ ਵੱਡਾ ਜੱਥਾ ਲੈ ਕੇ ਇੱਥੇ ਪੁੱਜੇ ਆ। ਕੀ ਕਹਿਣਾ, ਅੱਜ ਰੈਲੀ ਦੇ ਵਿੱਚ ਪਹੁੰਚੇ ਹੋ ਤੇ ਕੀ ਕਹਿਣਾ ਆਪਣੇ ਵੱਲੋਂ?
ਅਸੀਂ ਕਹਿੰਦੇ ਹਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਬਣਿਆ, ਇਹਦੀ ਮਜ਼ਬੂਤੀ ਹੋਣੀ ਚਾਹੀਦੀ ਆ।
ਬਿਲਕੁਲ।
ਜੇ ਮਜ਼ਬੂਤੀ ਹੋਊਗੀ ਤਾਂ ਆਪਾਂ ਨੂੰ ਨਿਆਂ ਮਿਲਣਾ।
ਹਾਂ ਹਾਂ।
ਇਹ ਇਕੱਠੇ ਆ। ਸਾਡੀ ਜਥੇਬੰਦੀ ਜਮਹੂਰੀ ਕਿਸਾਨ ਸਭਾ ਸੰਯੁਕਤ ਮੋਰਚੇ ਦੇ ਨਾਲ ਆ।
ਹੂੰ
ਅਸੀਂ ਪੂਰੇ ਜ਼ੋਰ ਲਾ ਕੇ ਇੱਥੇ ਆਏ ਆ। ਮੈਂ ਜਥਾ ਲੈ ਕੇ ਖੁਰਲਾਪੁਰ ਤੋਂ ਪਹੁੰਚਾ, 60 ਸਾਥੀ ਲੈ ਕੇ ਆਇਆ, ਪੂਰੇ ਜੋਸ਼ ਨਾਲ ਅਸੀਂ ਆਏ ਆ।
ਹੂੰ।
ਸਰਕਾਰ ਨੂੰ ਮੰਗਾਂ ਸਾਡੀਆਂ ਮੰਨਣੀਆਂ ਚਾਹੀਦੀਆਂ, ਜੇ ਨਾ ਮੰਨੀਆਂ ਅਸੀਂ ਹੋਰ ਤਿੱਖਾ ਸੰਘਰਸ਼ ਕਰਨ ਤਿਆਰ ਆ।
ਅੱਜ ਦੀ ਰੈਲੀ ਦਾ ਕਿੱਦਾਂ ਦਾ ਪ੍ਰਭਾਵ ਰਿਹਾ ਅੱਜ?
ਬਹੁਤ ਵਧੀਆ ਰਿਹਾ ਜੀ, ਲੋਕ ਜਾਨ ਵਾਰ ਕੇ ਇੱਥੇ ਆਏ ਆ, ਕੁਰਬਾਨੀ ਦੇਣ ਨੂੰ ਤਿਆਰ ਲੋਕ ਹੋਏ ਆ।
ਹੂੰ
ਇਹੋ ਜਿਹੀ ਗੱਲ ਨਹੀਂ ਕਿ ਦਿਲੋਂ ਆਏ ਆ। ਲੋਕੀ ਦੁਖੀ ਬਹੁਤ ਸਰਕਾਰ ਤੋਂ, ਜੋ ਸਰਕਾਰ ਵਾਅਦੇ ਕਰਦੀ ਆ ਮੁੱਕਰ ਜਾਂਦੀ ਆ।
ਹੂੰ ਹੂੰ
ਦਿੱਲੀ 'ਚੋਂ ਵਾਅਦੇ ਕੀਤੇ ਉਹ ਮੁੱਕਰ ਗਈ, ਆ ਪੰਜਾਬ 'ਚ ਹੜ੍ਹ ਆ ਗਏ ਉਦੋਂ ਮੁੱਕਰ ਗਈ।
ਹੂੰ।
ਸਰਕਾਰ ਕੋਈ ਨਿਆਂ ਦੇਣ ਨੂੰ ਤਿਆਰ ਨਹੀਂ। ਜੇ ਆਪਣੇ ਕੋਈ ਇੱਕ ਫੈਸਲਾ ਆਪਣਾ SKM ਆ, ਕੋਈ ਨਿਆਂ ਲੈ ਕੇ ਦਿਸਦਾ, ਕੋਈ ਇਹੋ ਜਿਹਾ ਮਸਲਾ ਨਹੀਂਗਾ ਕਿ ਆਪਾਂ ਨਿਆਂ ਮਿਲ ਸਕੇ।
ਸਾਡੀ ਜਮਹੂਰੀ ਕਿਸਾਨ ਸਭਾ ਪੰਜਾਬ ਇਹ ਡਟ ਖੜੀ ਨਾਲ ਹੈ।
ਆਪਣੇ ਜਥੇਬੰਦੀ ਦੇ ਨਾਲ ਸੰਬੰਧਿਤ ਜਿਹੜੇ ਲੋਕ ਹੈਗੇ ਆ ਜਮਹੂਰੀ ਕਿਸਾਨ ਸਭਾ ਦੇ ਵਿੱਚ ਕੰਮ ਕਰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਉਹਨਾਂ ਨੂੰ ਕਹਿਣਾ ਚਾਹੁੰਦਾ, ਜਦੋਂ ਕਾਲ ਆਉਂਦੀ ਆ SKM ਦੀ, ਉਹਦਾ ਜ਼ੋਰ ਲਾਇਆ ਕਰੋ, ਪਿੱਛੇ ਨਾ ਰਿਹਾ ਕਰੋ। ਜੇ ਪਿੱਛੇ ਰਹਿ ਗਿਆ ਆਪਣਾ, ਆਪਾਂ ਕਮਜ਼ੋਰ ਦਿਖਾਈ ਦੇਵਾਂਗੇ। ਆਪਣੀ ਜਥੇਬੰਦੀ ਬਹੁਤ ਤਗੜੀ ਆ ਪੰਜਾਬ ਦੇ ਵਿੱਚ, ਸੰਘਰਸ਼ੀ ਆ, ਪੜ੍ਹੇ ਲਿਖੇ ਲੋਕ ਆਪਣੇ ਆ, ਜਾਨ ਦੇਣ ਨੂੰ ਤਿਆਰ ਆ, ਪਰ ਪਿੱਛੇ ਨਹੀਂ ਰਹਿਣਾ, ਮੋਹਰੇ ਕੇ ਤੁਰਨਾ।
ਅੱਜ ਵੱਡੀ ਗਿਣਤੀ ਦੇ ਵਿੱਚ ਜਮਹੂਰੀ ਕਿਸਾਨ ਸਭਾ ਦੇ ਸਾਥੀ ਆਏ ਆ ਤੇ ਤੁਹਾਡੇ ਪ੍ਰਧਾਨ satnam singh ajnala ਹੁਣੀ ਵੀ ਬੋਲੇ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਬਿਜਲੀ ਸੋਧ ਬਿੱਲ 2025 ਲੈ ਕੇ ਆਈ ਹੈ ਸਰਕਾਰ, ਤੇ ਅੱਗੇ ਲੜਾਈ ਤੁਹਾਡੀ ਜਥੇਬੰਦੀ ਦੇ ਵੱਲੋਂ ਕਿੱਦਾਂ ਦੀ ਰਹੂਗੀ?
2025 ਦਾ ਬਿੱਲ ਆਇਆ ਨਾ, ਉਹਦੇ ਵਾਸਤੇ ਸਾਡੀ ਜਥੇਬੰਦੀ ਐ ਤਿਆਰ ਆ, ਲੜਾਈ ਦੇ ਮੈਦਾਨ ਦੇ ਵਿੱਚ ਲੜਨ ਨੂੰ ਤਿਆਰ ਆ। ਇਹ ਬਿੱਲ ਕਦੀ ਪਾਸ ਨਹੀਂ ਹੋਣ ਦਿਆਂਗੇ, ਇਹ ਰੱਦ ਕਰਾਵਾਂਗੇ। ਅਸੀਂ SKM ਦੇ ਨਾਲ ਆ, ਸਾਡੀ ਜਥੇਬੰਦੀ ਜਮਹੂਰੀ ਕਿਸਾਨ ਸਭਾ ਪੂਰਾ ਸਾਥ ਦੇਊਗੀ ਔਰ 2025 ਬਿੱਲ ਰਿਜੈਕਟ ਕਰਾਊਗੀ, ਰੱਦ ਕਰਾਊਗੀ।
ਇਹ ਮੇਜਰ ਸਿੰਘ ਖੁਰਲਾਪੁਰ ਹੈ, ਜਿਨ੍ਹਾਂ ਨੇ ਜਲੰਧਰ ਤੋਂ ਵੱਡਾ ਜਿਹੜਾ ਜੱਥਾ ਲੈ ਕੇ ਪਹੁੰਚਿਆ ਤੇ ਅਲੱਗ-ਅਲੱਗ ਤਹਿਸੀਲਾਂ ਤੋਂ ਇਦਾਂ ਹੀ ਕਿਸਾਨ ਸਭਾ ਦੇ ਆਗੂਆਂ ਦੇ ਅਗਵਾਈ ਦੇ ਵਿੱਚ ਜੱਥੇ ਪਹੁੰਚਿਆ। ਤੇ ਅੱਜ ਲਗਭਗ 3:30 ਵਜੇ ਅਸੀਂ ਬੈਠੇ ਆ ਤੇ ਜਦੋਂ ਹਜੇ ਵੀ ਸਟੇਜ ਲਗਾਤਾਰ ਚੱਲਦੀ ਪਈ ਹੈ ਤੇ 11 ਵਜੇ ਤੋਂ ਲੈ ਕੇ 3, 3:30 ਵਜੇ ਤੱਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਕਿਸਾਨ ਡਟੇ ਹੋਏ ਆ ਚੰਡੀਗੜ੍ਹ ਦੇ 43 ਸੈਕਟਰ ਦੇ ਵਿੱਚ।
ਮੈਂ ਹਰਜੀਤ ਸਿੰਘ ਕਾਹਲੋਂ, ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ, ਜ਼ਿਲ੍ਹਾ ਗੁਰਦਾਸਪੁਰ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਸੀਂ ਇੱਥੇ ਚੰਡੀਗੜ੍ਹ ਆਏ ਹਾਂ। ਅੱਜ ਦਾ ਇਹ ਜਿਹੜਾ ਪ੍ਰੋਗਰਾਮ ਆ, ਇਹਦਾ ਮੁੱਖ ਮਕਸਦ ਸੈਂਟਰ ਗਵਰਨਮੈਂਟ ਵੱਲੋਂ ਪੰਜਾਬ ਜਿਹੜਾ ਨਵਾਂ ਬਿਜਲੀ ਬਿੱਲ ਜਿਹੜਾ 2025 ਜਿਹੜਾ ਲਿਆਂਦਾ ਜਾ ਰਿਹਾ, ਉਹਨੂੰ ਵਾਪਸ ਕਰਵਾਉਣ ਦੀ ਜਿਹੜੀ ਆ ਪਹਿਲੀ ਮੰਗ ਸਾਡੀ ਇਹਦੇ ਵਿੱਚ ਆ। ਇਸ ਤੋਂ ਇਲਾਵਾ ਸਾਡੀਆਂ ਦਿੱਲੀ ਮੋਰਚੇ ਤੋਂ ਬਾਅਦ ਜਿਹੜੀਆਂ ਰਹਿੰਦੀਆਂ ਮੰਗਾਂ ਸੀ, ਜਿਹੜੀਆਂ ਉਹਨਾਂ ਮੰਨੀਆਂ ਸੀ, ਜਦੋਂ ਸਰਕਾਰ ਮੁੱਕਰ ਗਈ, ਜਿਨ੍ਹਾਂ ਵਿੱਚ MSP ਦੀ ਗੱਲ ਸੀਗੀ ਜਾਂ ਸਾਡੇ ਜਿਹੜੇ ਦਿੱਲੀ ਮੋਰਚੇ ਦੇ ਦੌਰਾਨ ਕਿਸਾਨਾਂ ਦੇ ਕੇਸ ਬਣੇ ਸੀਗੇ, ਉਹ ਕੇਸ ਵਾਪਸ ਲੈਣ ਦੀ ਗੱਲ ਸੀਗੀ, ਕਰਜ਼ੇ ਮਾਫੀ ਦੀ ਗੱਲ ਸੀਗੀ। ਇਹ ਸਾਰੀਆਂ ਮੰਗਾਂ ਜਿਹੜੀਆਂ ਨੇ, ਉਹਨਾਂ ਦੀ ਪ੍ਰਾਪਤੀ ਲਈ ਅੱਜ ਜਿਹੜੀ ਨਵੀਂ ਮੰਗ ਇਹਦੇ ਵਿੱਚ ਜੁੜੀ ਆ, ਇਹ ਯੂਨੀਵਰਸਿਟੀ ਦੀ, ਪੰਜਾਬ ਯੂਨੀਵਰਸਿਟੀ ਜਿਹੜੀ ਆ ਵੱਖ-ਵੱਖ ਮਨਸੂਬਿਆਂ ਰਾਹੀਂ ਜਿਹੜੀ ਆ ਕੇਂਦਰ ਸਰਕਾਰ ਆਪਣੇ ਹੱਥਾਂ 'ਚ ਕਰਨਾ ਚਾਹੁੰਦੀ ਆ, ਉਹਦੇ ਵਿਰੋਧ ਦੇ ਵਜੋਂ ਅੱਜ ਇਹ ਸਾਡਾ ਜਿਹੜਾ ਸੰਯੁਕਤ ਮੋਰਚਾ ਆ, ਉਹ ਚੰਡੀਗੜ੍ਹ ਦੇ ਵਿੱਚ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਹਰ ਪ੍ਰਾਂਤ ਦੀ ਰਾਜਧਾਨੀ ਦੇ ਵਿੱਚ ਜਿਹੜੇ ਅੱਜ ਇਹ ਵੱਡੇ ਵੱਡੇ ਜਿਹੜੇ ਮੁਜ਼ਾਹਰੇ ਹੋ ਰਹੇ ਆ, ਤਾਂ ਕਿ ਦੇਸ਼ ਪੱਧਰ ਦੇ ਉੱਤੇ ਅਸੀਂ ਸਾਡੀਆਂ ਜਿਹੜੀਆਂ ਦੇਸ਼ ਪੱਧਰ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਇਆ ਜਾਵੇ ਤੇ ਮੋਦੀ ਨੂੰ ਅਸੀਂ ਯਾਦ ਕਰਾਉਣਾ ਚਾਹੁੰਦੇ ਆ ਉਹ 2020 ਵਾਲਾ ਜਿਹੜਾ ਸਾਡਾ ਮੋਰਚਾ ਆ, ਉਹ ਯਾਦ ਕਰਾਉਣਾ ਚਾਹੁੰਦੇ ਆ ਵੀ ਸਾਡੀ ਇਹ ਜਿਹੜੀ ਗੱਲ ਆ, ਸਾਡੀ ਇਹ ਚੇਤਾਵਨੀ ਆ ਸਰਕਾਰ ਨੂੰ ਵੀ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਜਲਦੀ ਤੋਂ ਜਲਦੀ ਇਹ ਮੰਨੇ, ਨਹੀਂ ਤੇ ਉਹੋ ਜਿਹਾ ਹੀ ਜਿਹੜਾ ਮੋਰਚਾ, ਅੱਗੇ ਮੋਰਚਾ ਉੱਤਰੀ ਭਾਰਤ ਦਾ ਸੀ, ਹੁਣ ਪੂਰੇ ਦੇਸ਼ ਦਾ ਮੋਰਚਾ ਜਿਹੜਾ ਆ ਇਹਨਾਂ ਗੱਲਾਂ ਦੇ ਖਿਲਾਫ ਲੱਗੇਗਾ। ਜਦ ਤੱਕ ਇਹ ਕਿਸਾਨਾਂ ਦੀਆਂ ਜਿਹੜੀਆਂ ਖਾਸ ਤੌਰ ਦੇ ਉੱਤੇ MSP ਦੀ ਗੱਲ ਆ ਜਾਂ ਸਾਡੀਆਂ ਜ਼ਮੀਨਾਂ ਰਾਹੇ ਬਗਾਏ ਹੋਰ ਵਿੰਗੇ ਟੇਢੇ ਢੰਗ ਦੇ ਨਾਲ ਕਾਨੂੰਨ ਬਣਾ ਕੇ ਗ੍ਰੈਬ ਕਰਨ ਦੀ ਗੱਲ ਆ, ਜਦ ਤੱਕ ਇਹ ਬੰਦ ਨਹੀਂ ਹੁੰਦੀ ਤਦ ਤੱਕ ਇਹ ਸਾਡਾ ਮੋਰਚਾ ਚੱਲੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ਾਂ ਦੀ ਤਿਆਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਮੈਂ ਅਵਤਾਰ ਸਿੰਘ ਠੱਠਾ, ਜ਼ਿਲ੍ਹਾ ਗੁਰਦਾਸਪੁਰ, jamhuri kisan sabha Punjab, ਸੀਲ ਪ੍ਰਧਾਨ ਫਤਿਹਗੜ੍ਹ ਚੂੜੀਆਂ। ਅੱਜ ਦਾ ਮੁੱਖ ਮਕਸਦ ਇਹ ਆ ਕਿ ਜੋ ਦਿੱਲੀ ਦੇ ਵਿੱਚ ਸੰਘਰਸ਼ ਲੜਿਆ ਗਿਆ ਸੀ, ਉੱਥੇ ਜੋ ਵੀ ਕਾਨੂੰਨ ਮੰਨੇ ਗਏ ਸੀ ਉਹ ਇਹਨਾਂ ਨੇ ਲਾਗੂ ਨਹੀਂ ਕੀਤੇ। ਉਹਦੇ ਸੰਬੰਧ ਦੇ ਵਿੱਚ ਅੱਜ chandigarh 43 sector ਦੇ ਵਿੱਚ ਉਸ ਰੋਸ ਵਜੋਂ ਇੱਥੇ ਕਿਸਾਨ ਸੰਘਰਸ਼ ਮੋਰਚੇ ਦੇ ਆਪਣਾ ਧਰਨਾ ਦੇ ਰਹੇ ਆ, ਆਪਣਾ ਰੋਸ ਪ੍ਰਗਟਾਵਾ ਕਰ ਰਹੇ ਆ ਵੀ ਇਹ ਜਿਹੜੀ ਬੋਲੀ ਸਰਕਾਰ ਆ, ਕੇਂਦਰ ਦੀ ਸਰਕਾਰ, ਪੰਜਾਬ ਸਰਕਾਰ ਨਾ ਫਿੱਟ ਨਿਕਲੀ ਆ। ਤੇ ਅਸੀਂ ਇਹੋ ਹੀ ਮੰਗ ਕਰਦੇ ਆ ਕਿ ਇਹ ਜਿਹੜੇ ਕਾਨੂੰਨ ਜਿੱਦਾਂ ਬਿਜਲੀ ਸੋਧ ਬਿੱਲ, ਮਤਲਬ ਸਮਾਰਟ ਮੀਟਰ ਜਿਹੜੇ ਆ ਇਹ ਲੱਗਣੇ ਬੰਦ ਹੋਣ। ਹੋਰ ਜਿੱਦਾਂ ਵੀ ਆਪਣਾ ਗਰੀਬ ਲੋਕ, ਜਨਤਾ, ਇਹਨਾਂ ਦੀਆਂ ਜਿਹੜੀਆਂ ਸਹੂਲਤਾਂ ਖੋਹੀਆਂ ਜਾਣ ਡੀਆਂ ਵਾ, ਉਹ ਇਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਵਾ। ਤੇ ਇਹ ਇਹੋ ਸੰਘਰਸ਼ ਜਿਹੜਾ ਵਾ, ਇੱਦਾਂ ਜੇ ਨਾ ਮੰਗਾਂ ਮੰਨੀਆਂ ਗਈਆਂ ਤੇ ਸੰਘਰਸ਼ ਜਿਹੜਾ ਹੋਰ ਤੇਜ਼ ਕੀਤਾ ਜਾਊਗਾ ਤੇ ਜਾਰੀ ਰਹੂਗਾ।
ਜਿੱਥੇ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਕਹਿ ਲਈਏ ਵੀ ਬਿਜਲੀ ਸੋਧ ਬਿੱਲ ਨੂੰ ਲੈ ਕੇ, ਹੋਰ ਕਈ ਮੰਗਾਂ ਨੂੰ ਲੈ ਕੇ ਜਿਹੜੀ ਅਗਲੀ ਜਿਹੜੀ ਰੈਲੀ ਰੱਖੀ ਗਈ ਹੈ 43 ਸੈਕਟਰ ਚੰਡੀਗੜ੍ਹ ਦੇ ਵਿੱਚ, ਉੱਥੇ ਮੁਲਾਜ਼ਮ ਸਾਥੀ ਵੀ ਸਾਡੇ ਵਿੱਚ ਪਹੁੰਚੇ ਆ। ਤੁਹਾਡਾ ਨਾਮ ਕੀ ਹੈ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ, ਕਿਹੜਾ ਜ਼ਿਲ੍ਹੇ ਤੋਂ ਆਪਾਂ ਆਏ ਆ ਤੇ ਜਥੇਬੰਦੀ ਕਿਹੜੀ ਤੁਹਾਡੀ?
ਇੱਥੋਂ ਹੀ, ਚੰਡੀਗੜ੍ਹ, Punjab subordinate services federation.
ਅੱਛਾ, ਜਿੱਥੇ ਕਿਸਾਨ ਅੱਜ ਵੱਡੀ ਰੈਲੀ ਦੇ ਵਿੱਚ ਆ ਰਹੇ ਆ ਤੇ ਤੁਸੀਂ ਮੁਲਾਜ਼ਮਾਂ ਦੇ ਵੱਲੇ ਹੋਏ ਹੋ, ਤੁਹਾਡਾ ਕੀ ਕਹਿਣਾ ਹੈ?
ਅਸੀਂ ਅੱਜ ਇੱਥੇ ਜਿੱਥੇ ਸੰਯੁਕਤ ਕਿਸਾਨ ਮੋਰਚੇ ਦੀ ਰੈਲੀ ਹੋ ਰਹੀ ਹੈ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਵੀ ਅੱਜ ਪੰਜਾਬ ਸਬਆਰਡੀਨੇਟ ਸਰਵਿਸਿਜ਼ ਫੈਡਰੇਸ਼ਨ, ਜਿਹਦਾ ਮੁੱਖ ਦਫ਼ਤਰ 1406 22 ਬੀ ਹੈ, ਉਹਦੇ ਵੱਲੋਂ ਸ਼ਾਮਲ ਹੋਏ ਆ। ਉਹਦਾ ਕਾਰਨ ਇਹ ਹੈ ਵੀ ਕਿਉਂਕਿ ਪੰਜਾਬ ਦੀ ਸਰਕਾਰ ਜਿਹੜੀ ਮੌਜੂਦਾ ਹੈ, ਉਹ ਲਗਾਤਾਰ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਜਿਹੜਾ ਸਾਂਝਾ ਫਰੰਟ ਹੈ, ਉਹ ਆਪਣੀਆਂ ਮੰਗਾਂ ਨੂੰ ਲੈ ਕੇ ਲੜਾਈ ਲੜ ਰਿਹਾ, ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ। ਲੇਕਿਨ ਦੁੱਖ ਇਸ ਗੱਲ ਦਾ ਹੈ ਵੀ ਲਗਾਤਾਰ ਲੜਨ ਦੇ ਬਾਵਜੂਦ ਵੀ ਪੰਜਾਬ ਦੀ ਸਰਕਾਰ ਨੇ ਅੱਜ ਤੱਕ ਵੀ ਉਸ ਵੱਡੇ ਫਰੰਟ ਨੂੰ ਇੱਕ ਵਾਰੀ ਵੀ ਟੇਬਲ ਤੇ ਬਹਿ ਕੇ ਗੱਲਬਾਤ ਨਹੀਂ ਕੀਤੀ। ਦੂਜਾ ਇਹ ਹੈ ਵੀ ਅਸੀਂ ਕਿਉਂਕਿ ਸਾਰੇ ਹੀ ਪੇਂਡੂ ਪਿਛੋਕੜ ਵਾਲੇ ਲੋਕ ਹਾਂ ਔਰ ਵੱਖ-ਵੱਖ ਪਿੰਡਾਂ ਤੋਂ ਬਿਲੋਂਗ ਕਰਦੇ ਹਾਂ, ਸਾਡੇ ਪਰਿਵਾਰ ਕਿਸਾਨੀ ਪਰਿਵਾਰਾਂ ਚੋਂ ਆ। ਅੱਜ ਕਿਸਾਨੀ ਜਿਹੜੀ ਹੈ ਬਹੁਤ ਵੱਡੇ ਸੰਕਟ ਦੇ ਵਿੱਚ ਹੈ ਔਰ ਉਹਦੇ ਕਰਕੇ ਅਸੀਂ ਕਿਸਾਨ ਜਥੇਬੰਦੀਆਂ ਨਾਲ ਆਪਣੀ ਸਾਂਝ ਜਿਹੜੀ ਹੈ ਉਹ ਪਾਉਣ ਦੇ ਲਈ ਇੱਥੇ ਆਏ ਹਾਂ। ਅਸੀਂ ਇਹ ਮਹਿਸੂਸ ਕਰਦੇ ਹਾਂ ਬਈ ਅੱਜ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਸਰਕਾਰ ਜਿਸ ਪਾਸੇ ਨੂੰ ਨੀਤੀਆਂ ਨੂੰ ਲੈ ਕੇ ਜਾ ਰਹੀ ਹੈ, ਜਿਸ ਪਾਸੇ ਨੂੰ ਦੇਸ਼ ਦੇ ਜਿਹੜੇ ਵੱਡੇ ਮੁੱਦਿਆਂ ਤੋਂ ਧਿਆਨ ਲਾਂਭੇ ਲਿਜਾ ਰਹੀ ਹੈ, ਉਹਦੇ 'ਚ ਬੇਰੁਜ਼ਗਾਰੀ, ਮਹਿੰਗਾਈ, ਭ੍ਰਿਸ਼ਟਾਚਾਰ, ਪੀਣ ਵਾਲਾ ਪਾਣੀ, ਸੜਕੀ ਆਵਾਜਾਈ ਦੇ ਸਾਧਨਾਂ ਦੀ ਕਮੀ, ਇਹ ਸਾਰੀਆਂ ਮੰਗਾਂ ਦਾ ਵੱਲ ਜਿਹੜਾ ਸਰਕਾਰਾਂ ਦਾ ਮੂੰਹ ਤਾਂ ਮੋੜਿਆ ਜਾ ਸਕਦਾ ਜੇ ਅਸੀਂ ਕਿਸਾਨ, ਮਜ਼ਦੂਰ, ਮੁਲਾਜ਼ਮ, ਕਿਸਾਨ, ਵਿਦਿਆਰਥੀ ਔਰ ਔਰਤਾਂ ਦੇ ਜਿਹੜੀ ਜਥੇਬੰਦੀਆਂ, ਇਹ ਸਾਰੇ ਇਕੱਠੇ ਹੋ ਕੇ ਮਿਹਨਤਕਸ਼ ਲੋਕ ਜੇ ਇੱਕ ਪਲੇਟਫਾਰਮ ਤੇ ਆ ਕੇ ਆਪਣੀਆਂ ਮੰਗਾਂ ਲਈ ਲੜਾਈ ਲੜਨਗੇ ਤਾਂ ਸਰਕਾਰਾਂ ਨੂੰ ਮਜਬੂਰ ਕੀਤਾ ਜਾ ਸਕਦਾ। ਸੋ ਇਸ ਕਰਕੇ ਅਸੀਂ ਮੁਲਾਜ਼ਮਾਂ ਦੇ ਵਾਲੇ ਪਾਸੇ ਤੋਂ ਕਿਸਾਨਾਂ ਦੀ ਇਸ ਰੈਲੀ ਦੇ ਵਿੱਚ ਸ਼ਾਮਲ ਹੋਏ ਹਾਂ। ਧੰਨਵਾਦ।
ਮੈਂ ਰਾਮਜੀ ਦਾਸ ਚੌਹਾਨ, ਮੁਲਾਜ਼ਮ ਫਰੰਟ ਦਾ ਆਗੂ। ਅਸੀਂ ਅੱਜ ਕਹਿਣਾ ਚਾਹੁੰਦੇ ਜਿਹੜੀ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਫਤਿਹ ਦਿਵਸ ਦੇ ਮੌਕੇ ਰੈਲੀ ਕੀਤੀ ਜਾ ਰਹੀ ਵੱਡੀ ਗਿਣਤੀ ਦੇ ਵਿੱਚ, ਉਹਨੂੰ ਪੰਜਾਬ ਦੇ ਸਮੁੱਚੇ ਮੁਲਾਜ਼ਮਾਂ ਦਾ ਤੇ ਪੈਨਸ਼ਨਰਾਂ ਦਾ ਪੂਰਨ ਰੂਪ 'ਚ ਸਮਰਥਨ ਹੈ ਔਰ ਸਮਰਥਨ ਦੇ ਤੌਰ ਤੇ ਅੱਜ ਮੁਲਾਜ਼ਮ ਵੀ ਇਹਦੇ ਵਿੱਚ ਆਏ ਹੈ। ਜਿਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਰਕਾਰ ਨੇ 5 ਸਾਲ ਪਹਿਲਾਂ ਜੋ ਵਾਅਦੇ ਕੀਤੇ ਸੀ ਸੰਯੁਕਤ ਕਿਸਾਨ ਮੋਰਚੇ ਦੇ ਨਾਲ, ਜੋ ਕਾਨੂੰਨਾਂ ਨੂੰ ਰੱਦ ਕਰਨ ਦੀ ਗੱਲ ਕੀਤੀ ਸੀ, ਬਿਜਲੀ ਬਿੱਲ ਜਿਹੜਾ 2020 ਉਹਨੂੰ ਰੱਦ ਕਰਨ ਦੀ ਗੱਲ ਕੀਤੀ ਸੀ, MSP ਦੇਣ ਲਈ ਕਮੇਟੀ ਬਣਾਉਣ ਦੀ ਗੱਲ ਕੀਤੀ ਸੀ, ਸਰਕਾਰ ਉਹਨਾਂ ਤੋਂ ਪਿੱਛੇ ਹਟ ਰਹੀ ਹੈ ਤੇ ਉਲਟਾ ਹੋਰ ਹਮਲੇ ਕੀਤੇ ਜਾ ਰਹੇ ਪੰਜਾਬ ਤੇ ਯੂਨੀਵਰਸਿਟੀ ਚੋਂ ਹੱਕ ਖੋਹਿਆ ਜਾ ਰਿਹਾ ਹੈ ਪੰਜਾਬ ਦਾ।
ਸਾਡਾ ਇਤਿਹਾਸ ਹੈ ਪੁਰਾਣਾ, ਹਮੇਸ਼ਾ ਹੀ ਜਦ ਕੋਈ ਅਜਿਹਾ ਕੰਮ ਹੁੰਦਾ ਹੈ, ਸ਼ਹਾਦਤਾਂ ਦੇ ਕੇ ਉਹ ਪ੍ਰਾਪਤੀ ਹੁੰਦੀ ਹੈ।
ਜਗਤਾਰ ਸਿੰਘ ਭੁੱਲਰ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਹੁਸ਼ਿਆਰਪੁਰ। ਅੱਜ ਅਸੀਂ ਇੱਥੇ ਚੰਡੀਗੜ੍ਹ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿਸਾਨ ਦਿੱਲੀ ਕਿਸਾਨ ਅੰਦੋਲਨ ਦੀ ਪੰਜਵੀਂ ਵਰ੍ਹੇਗੰਢ ਆ, ਉਹਦੇ ਸਬੰਧ ਵਿੱਚ SKM ਦੇ ਸੱਦੇ ਤੇ ਜੋ ਪ੍ਰੋਗਰਾਮ ਸੀ ਉਹਦੇ ਸਬੰਧ ਵਿੱਚ ਇੱਥੇ ਹਾਜ਼ਰ ਹੋਏ ਆ।
700 ਤੋਂ ਉੱਪਰ ਸ਼ਹਾਦਤਾਂ ਦੇ ਕੇ ਆਪਾਂ ਜੋ ਆਪਾਂ ਜਿੱਤ ਪ੍ਰਾਪਤ ਕੀਤੀ, ਅੱਜ ਉਹਦੀ ਪੰਜਵੀਂ ਵਰ੍ਹੇਗੰਢ ਹੈ। ਵਰ੍ਹੇਗੰਢ ਦਾ ਮਤਲਬ ਇਹ ਹੈ ਕਿ ਸਰਕਾਰਾਂ ਦੇ ਨਾਲ ਸਾਡਾ ਸੰਘਰਸ਼ ਚੱਲ ਰਿਹਾ ਹੈ।
ਸੋ ਅੱਜ ਦੀ ਇਸ ਰੈਲੀ ਦੇ ਵਿੱਚ ਜਿਹੜੀਆਂ ਉਸ ਵੇਲੇ ਮੋਦੀ ਸਰਕਾਰ ਨੇ ਮੰਗਾਂ ਮੰਨੀਆਂ ਸਨ, ਜਿਨ੍ਹਾਂ ਦੇ ਵਿੱਚ ਇੱਕ ਮੁੱਖ ਤੌਰ ਤੇ ਸੀਗੀ ਬਿਜਲੀ ਬਿੱਲ 2020, ਉਸ ਬਿੱਲ ਨੂੰ ਹੁਣ ਮੋਦੀ ਸਰਕਾਰ ਜਿਹੜੀ ਆ ਉਹ ਦੁਬਾਰਾ ਲੈ ਕੇ ਆ ਰਹੀ ਆ।
ਅਸੀਂ ਅਜਿਹਾ ਸੰਘਰਸ਼ ਹੀ ਫਿਰ ਸਾਨੂੰ ਖੜਾ ਕਰਨ ਦੀ ਲੋੜ ਹੈ, ਕਿਉਂਕਿ ਅੱਜ ਸਰਕਾਰਾਂ ਉਸ ਤੋਂ ਵੀ ਜ਼ਿਆਦਾ ਮਰਨ ਤੇ, ਚਾਹੇ ਕੋਈ ਕੇਂਦਰ ਸਰਕਾਰ ਹੈ ਚਾਹੇ ਕੋਈ ਪੰਜਾਬ ਸਰਕਾਰ ਹੈ, ਅੱਜ ਵੀ ਉਹਨਾਂ ਦੇ ਉਹੀ ਇਰਾਦੇ ਨੇ, ਉਹੀ ਸਾਡੀ ਜੋ ਖੇਤ।
ਅੱਜ।
ਕੇਂਦਰ ਸਰਕਾਰ ਦੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ, ਖਾਸ ਕਰ ਜਿਹੜੀਆਂ ਰਾਜਾਂ ਤੋਂ ਅਧਿਕਾਰ ਖੋਹਣ ਦੀ ਨੀਤੀ ਆ, ਉਹਦੇ ਤਹਿਤ ਹੀ ਸਾਡੀ ਯੂਨੀਵਰਸਿਟੀ ਦੀ ਸੈਨੇਟ ਜਿਹੜੀ ਉਹ ਭੰਗ ਕਰ ਦਿੱਤੀ ਗਈ ਆ। ਇਸੇ ਤਰ੍ਹਾਂ ਬਿਜਲੀ ਐਕਟ 2025 ਲਿਆ ਕੇ ਲੋਕਾਂ ਕੋਲੋਂ ਜਿਹੜੀ ਮਿਲਦੀ ਬਿਜਲੀ ਦੀ ਮੁਫਤ ਬਿਜਲੀ ਦੀ ਮਿਲਦੀ ਸਹੂਲਤ ਆ, ਉਹਨੂੰ ਖੋਹਣ ਦੀ ਤਿਆਰੀ ਕੀਤੀ ਜਾ ਰਹੀ ਆ। ਤੇ ਸਰਕਾਰ 2021 ਚ ਬੇਸ਼ੱਕ ਉਹ ਕਾਨੂੰਨ ਵਾਪਸ ਲੈ ਲਏ ਆ, ਪਰ ਅਜੇ ਵੀ ਉਹਨਾਂ ਕਾਨੂੰਨਾਂ ਨੂੰ ਲਾਗੂ ਕਰਨ ਲਈ, ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਲਈ ਸਰਕਾਰ ਉਸੇ ਤਰ੍ਹਾਂ ਤਤਪਰ ਆ। ਤੇ ਉਸ ਅੰਦੋਲਨ ਦੀ ਵਰ੍ਹੇਗੰਢ, ਸ਼ੁਰੂਆਤ ਦੀ ਵਰ੍ਹੇਗੰਢ ਵਜੋਂ ਅੱਜ ਬਹੁਤ ਵੱਡੀ ਰੈਲੀ ਚੰਡੀਗੜ੍ਹ ਦੀ ਧਰਤੀ ਤੇ ਕੀਤੀ ਜਾ ਰਹੀ ਆ, ਜਿਹਦੇ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਸ਼ਾਮਲ ਹੋਏ ਆ ਤੇ ਇਹ ਸਾਬਤ ਕੀਤਾ ਕਿ ਅਸਲ ਸੰਯੁਕਤ ਕਿਸਾਨ ਮੋਰਚਾ ਇਹ ਆ ਜਿਹੜਾ ਚੰਡੀਗੜ੍ਹ ਦੇ ਵਿੱਚ ਬੈਠਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੇਸ਼ਮ ਸਿੰਘ ਫੇਲੋਕੇ, ਜਮਹੂਰੀ ਕਿਸਾਨ ਸਭਾ ਸੂਬਾ ਕਮੇਟੀ ਮੈਂਬਰ। ਅੱਜ ਜੋ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਸੀ 34 ਸੈਕਟਰ ਦੁਸਹਿਰਾ ਗਰਾਊਂਡ ਦੇ ਵਿੱਚ, ਜਿਹੜੀਆਂ ਸਾਡੀਆਂ ਮੰਗਾਂ ਵਾ, ਮੇਨ ਮੰਗ ਵੱਡੀ ਇਹ ਆ, ਜਿਹੜਾ ਬਿਜਲੀ ਬਿੱਲ ਸੋਧ 2025 ਲੈ ਕੇ ਆ ਰਿਹਾ, ਉਹਦਾ ਅਸੀਂ ਵਿਰੋਧ ਕਰ ਰਹੇ ਆ। ਜਿਹੜਾ ਯੂਨੀਵਰਸਿਟੀ ਵਿੱਚ ਸਾਡੇ ਵਿਦਿਆਰਥੀ ਸੈਨੇਟ ਚੋਣਾਂ ਕਰਾਉਣਾ ਚਾਹੁੰਦੇ ਆ, ਉਹ ਉੱਥੇ ਅੰਦੋਲਨ ਚੱਲ ਰਿਹਾ, ਉਹਦੀ ਵੀ ਅਸੀਂ ਹਮਾਇਤ ਕਰ ਰਹੇ ਆ। ਤੇ ਜਿਹੜੀਆਂ ਪੈਂਡਿੰਗ ਮੰਗਾਂ ਸੀ, ਜਿਹੜੀਆਂ ਅਸੀਂ 5 ਸਾਲ ਪਹਿਲੋਂ ਸਸਪੈਂਡ ਕੀਤਾ ਸੀ ਮੋਰਚਾ, ਉਹ ਦਿੱਲੀ ਦੇ ਨਾਲ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਨੂੰ ਮਨਾਉਣ ਵਾਸਤੇ ਤੇ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਇਹ ਚੇਤਾਵਨੀ ਦੇ ਰਹੇ ਹਾਂ ਕਿ ਐਡਾ ਵੱਡਾ ਇਕੱਠ ਜਿਹੜਾ ਵਾ, ਅਸੀਂ ਆਉਣ ਵਾਲੇ ਸਮੇਂ 'ਚ ਐਦੋਂ ਵੀ ਵੱਡਾ ਇਕੱਠ ਕਰਕੇ ਜਿਹੜੀਆਂ ਸਾਡੀਆਂ ਪੈਂਡਿੰਗ ਮੰਗਾਂ ਉਹਨਾਂ ਨੂੰ ਮਨਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ 4 ਵੱਜ ਗਏ ਆ, 4 ਵਜੇ ਤੱਕ ਲਗਾਤਾਰ ਹਜੇ ਤੱਕ ਵੀ ਸਟੇਜ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਕਹਿ ਲਈਏ ਚੱਲਦੀ ਪਈ ਹੈ 43 ਸੈਕਟਰ ਦੇ ਵਿੱਚ, ਉੱਥੇ ਗੱਲਬਾਤ ਚੱਲਦੀ ਪਈ ਹੈ ਤੇ ਕੋਈ ਵੀ ਜਥੇਬੰਦੀ ਦੇ ਆਗੂ ਦੇ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਰੱਖੀ ਗਈ। ਹਰ ਜਥੇਬੰਦੀ ਦੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈ ਕਿਸਾਨ ਚੰਡੀਗੜ੍ਹ ਦੇ 43 ਸੈਕਟਰ ਦੇ ਵਿੱਚ ਪਹੁੰਚੀ ਹੈ ਤੇ ਇਤਿਹਾਸ ਕਾਇਮ ਕੀਤਾ। ਤੇ ਹੁਣ ਸੰਯੁਕਤ ਕਿਸਾਨ ਮੋਰਚੇ ਨੇ ਪਿਰਤ ਪਾਈ ਹੈ ਵੀ ਲਗਾਤਾਰ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਹੈ ਤੇ ਚੰਡੀਗੜ੍ਹ ਦੇ ਵਿੱਚ ਜਦੋਂ ਇਹ ਮੀਟਿੰਗ ਹੋ ਰਹੀ ਹੈ ਤੇ ਅਸੀਂ ਅਲੱਗ-ਅਲੱਗ ਕਿਸਾਨ ਆਗੂਆਂ ਦੇ ਨਾਲ ਕੰਮ ਕਰਦੇ ਜਿੰਨੇ ਵੀ ਕਾਰਕੁਨ ਹੈ ਹੇਠਾਂ ਤੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਈ ਹੈ ਤੇ ਆਸ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਵੀ ਕਰੋਗੇ Dharminder Mukerian ਦੇ ਉੱਪਰ, YouTube ਤੇ Facebook ਤੇ ਫੋਲੋ ਵੀ ਕਰੋਗੇ ਤੇ ਅੱਜ ਦੀ ਸਾਰੀ ਕਵਰੇਜ ਜਿਹੜੀ ਹੈ Dharminder Mukerian ਤੋਂ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ, ਤਾਂ ਟੋਟਲ ਲਾਈਵ ਕਵਰੇਜ ਇਹਦੇ ਤੇ ਦੇਖਣ ਨੂੰ ਮਿਲ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨੀ ਵੀ ਐਕਟੀਵਿਟੀ ਹੁੰਦੀ ਹੈ ਅਲੱਗ-ਅਲੱਗ ਖੇਤਰਾਂ ਤੇ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਧੰਨਵਾਦ।